ਹਾਂਜੀ, ਕੀ ਹਾਲ ਚਾਲ ਹੈ ਵੀਰੋ ਸਾਰਿਆਂ ਦਾ? ਅੱਜ ਆਪਾਂ ਬੋਡੀ ਕਵਰ ਬਾਰੇ ਦੱਸਣਾ ਤੁਹਾਨੂੰ ਵੀ ਕਿੱਦਾਂ ਆਪਾਂ ਟਰੈਕਟਰ ਨੂੰ ਸੇਫ ਰੱਖ ਸਕਦੇ ਹਾਂ ਘੱਟੇ ਮਿੱਟੀ ਤੋਂ। ਜਦੋਂ ਵੀ ਕੰਮ ਕਰਕੇ ਖੜ੍ਹਾ ਹੋਇਆ ਟਰੈਕਟਰ, ਜਿਵੇਂ ਖੜ੍ਹੇ ਖੜ੍ਹੇ ਦੇ ਮਿੱਟੀ ਪਈ ਜਾਂਦੀ ਆ, ਧੂੜ ਮਿੱਟੀ ਲਾ ਲਓ। ਅਤੇ ਇਹ ਕੱਪੜਾ ਬਹੁਤ ਘੈਂਟ ਆ, ਵਾਟਰਪਰੂਫ ਹੈ। ਇੱਕ ਤਾਂ ਹੁੰਦਾ ਜਿਵੇਂ ਟਰੈਕਟਰ ਦੀ ਛਤਰੀ ਬਣਾਉਂਦੇ ਆ ਉਹ ਚੀਜ਼, ਇਹ ਉਸ ਤੋਂ ਥੋੜ੍ਹਾ ਜਿਹਾ ਪਤਲਾ ਪਰ ਵਧੀਆ। ਇਹਦੀ 2.5-3 ਸਾਲ ਦੀ ਗਰੰਟੀ ਕੱਪੜੇ ਦੀ, ਪਾਟ ਜੇ ਕੁਛ ਹੋ ਜੇ। ਇਹਦਾ weight ਤਕਰੀਬਨ 10 ਤੋਂ 15 ਕਿਲੋ ਹੋਏਗਾ। ਆਹ ਤੁਸੀਂ ਦੇਖ ਸਕਦੇ ਹੋ, ਪੂਰਾ ਕਵਰ ਹੋਇਆ ਪਿਆ ਥੱਲੇ ਤੱਕ ਟਰੈਕਟਰ। ਇਹਨੂੰ ਐਵੇਂ ਬੰਨ੍ਹ ਦਈਦਾ, ਨਾਲ ਤਣੀਆਂ ਲੱਗੀਆਂ ਹੋਈਆਂ ਨੇ ਇਹਦੇ। ਆਹ ਦੇਖੋ, ਇਹ ਬਣਿਆ ਸੀ ਆਪਣਾ 2700 ਦਾ। ਕੱਪੜਾ ਵੀ ਬਹੁਤ ਜ਼ਿਆਦਾ ਲੱਗਾ ਹੋਇਆ। 15 ਦਿਨ ਹੋ ਗਏ ਟਰੈਕਟਰ ਖੜ੍ਹੇ ਨੂੰ, ਕੋਈ ਘੱਟਾ ਨਹੀਂ, ਕੋਈ ਮਿੱਟੀ ਨਹੀਂ, ਸੇਫ ਖੜ੍ਹਾ। ਅਗਰ ਕਿਸੇ ਵੀਰ ਨੇ ਬਣਾਉਣਾ ਹੋਇਆ ਤਾਂ ਆਪਾਂ ਨੂੰ DM ਕਰ ਲਿਓ ਇੰਸਟਾਗ੍ਰਾਮ 'ਤੇ, ID description 'ਚ ਪਾ ਦੇਣੀ ਆਪਾਂ।